ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਜਿੱਥੇ ਆਪਾਂ ਨੇ ਕੱਲ ਵੀਡੀਓ the and ਕਰਿਆ ਸੀ, ਉੱਥੋਂ ਹੀ ਅਗਲੀ ਵੀਡੀਓ ਦੀ ਸ਼ੁਰੂਆਤ ਕਰਨ ਲੱਗੇ ਹਾਂ। ਤੇ ਸਵੇਰ ਦਾ ਟਾਈਮ ਆ, 4 ਵਜੇ ਆਪਾਂ ਸਵੇਰੇ ਸਾਝਰੇ ਉੱਠ ਖੜੇ ਸੀਗੇ ਤੇ ਸਾਝਰੇ ਨਹਾ ਧੋ ਕੇ ਸਾਰੇ ਹੋ ਗਏ ਸੀਗੇ ਤਿਆਰ, ਕਿਉਂਕਿ ਜੀ ਜਿਹੜਾ ਪਾਠ ਰਖਾਇਆ ਹੋਇਆ ਨਾ, ਉਹਦਾ ਭੋਗ ਸਾਝਰੇ 8 ਵਜੇ ਨੂੰ ਪੈ ਜਾਣਾ, ਤਾਂ ਕਰਕੇ ਸਾਝਰੇ ਆਪਾਂ ਨੂੰ ਡੇਰੇ ਦੇ ਵਿੱਚ ਪਹੁੰਚਣਾ ਪੈਣਾ ਹੈ ਤੇ ਇਸ ਲਈ ਸਾਰੇ ਤਿਆਰ ਹੋ ਗਏ ਸੀਗੇ। ਤੇ ਇੱਥੇ ਅਸੀਂ ਤਿਆਰ ਹੋ ਗਏ ਤੇ ਜਸਕਰਨ ਹੋਣੀ ਹੋ ਰਹੇ ਸੀਗੇ ਤੇ ਇੱਥੇ ਆਪਾਂ ਪਹੁੰਚ ਗਏ ਸੀਗੇ ਡੇਰੇ ਦੇ ਵਿੱਚ।
ਚੱਲ ਭੂਆ ਕੋਲ ਤੇਰੀ ਵੀਡੀਓ ਬਣਾ।
ਤੇ ਸਵੇਰੇ ਸਵੇਰੇ ਹਲੇ ਇਕੱਠ ਘੱਟ ਸੀਗਾ, ਹਲੇ ਸੰਗਤਾਂ ਪਹੁੰਚੀਆਂ ਨਹੀਂ ਸੀਗੀਆਂ, ਕਿਉਂਕਿ ਸਵੇਰ ਦਾ ਟਾਈਮ ਸੀਗਾ, 6 ਵਜੇ ਨੂੰ ਅਸੀਂ ਪਹੁੰਚ ਗਏ ਸੀਗੇ ਡੇਰੇ ਦੇ ਵਿੱਚ।
ਇਹ ਕੁੱਤਾ ਵੀ ਆ ਗਿਆ। ਬਸ ਠੀਕ ਆ।
ਦੇਖੋ ਡੇਰਾ ਇੰਨਾ ਜ਼ਿਆਦਾ ਸਾਫ ਸੁਥਰਾ, ਬਹੁਤ ਜ਼ਿਆਦਾ, ਬਿਲਕੁਲ ਵੀ ਗੰਦ ਨਹੀਂ ਗਾ ਡੇਰੇ ਦੇ, ਨਾ ਬਾਹਰ ਨਾ ਅੰਦਰ। ਤੁਹਾਨੂੰ ਕਿਤੇ ਵੀ ਨਾ ਕਾਗਜ਼ ਨਾ ਲਿਫਾਫਾ ਕਿਤੇ ਵੀ ਨਹੀਂ ਪਿਆ ਦਿਖੂਗਾ। ਇੰਨੀ ਜ਼ਿਆਦਾ ਸਫਾਈ ਦਾ ਧਿਆਨ ਰੱਖਿਆ ਗਿਆ ਡੇਰੇ ਦੇ ਵਿੱਚ। ਬਹੁਤ ਵਧੀਆ ਡੇਰਾ ਏ। ਤੇ ਇੱਥੇ ਨਾ ਇੰਨਾ ਜ਼ਿਆਦਾ ਸ਼ਾਂਤ ਮਾਹੌਲ ਆ, ਮਤਲਬ ਜਾ ਕੇ ਨਾ ਜੀਅ ਲੱਗਦਾ। ਤੇ ਇੱਥੇ ਨਾ ਇਹਨਾਂ ਭੈਣ ਉਹਨਾਂ ਨੇ ਪਾਠ ਤਾਂ ਕਰਾਇਆ ਸੀਗਾ ਕਿਉਂਕਿ ਜੀ ਭਾਣਜੀ ਸਾਡੀ ਗਈ ਸੀਗੀ ਬਾਹਰ, ਬਾਹਰ ਗਈ ਹੋਈ ਆ ਕੈਨੇਡਾ, ਉੱਥੇ PR ਹੋਈ ਆ ਤੇ ਉਹਨੇ ਸੁੱਖ ਸੁੱਖੀ ਹੋਈ ਸੀਗੀ, ਇੱਥੇ ਸੇਵਾ ਕਰਨ ਆਉਂਦੀ ਹੁੰਦੀ ਸੀਗੀ ਉਹ। ਤੇ ਫਿਰ ਉਹਨੇ ਆਪਦੀ ਸੁੱਖ ਉਤਾਰੀ ਆ, ਮਤਲਬ ਪਾਠ ਤਾਂ ਕਰਵਾਇਆ ਸੀਗਾ ਉਹਨਾਂ ਨੇ। ਫਿਰ ਅਸੀਂ ਗਏ ਸੀਗੇ ਪਾਠ 'ਤੇ। ਭੈਣ ਨੇ ਰਿਸ਼ਤੇਦਾਰ ਸੱਦੇ ਹੋਏ ਸੀ ਸਾਰੇ। ਅਖੰਡ ਪਾਠ ਦਾ ਭੋਗ ਤਾਂ ਸਾਝਰੇ ਪੈ ਜਾਣਾ, ਰਿਸ਼ਤੇਦਾਰ ਬਾਅਦ 'ਚ ਆਉਣਗੇ ਤੇ ਆਈ ਜਾਣਗੇ, ਮੱਥਾ ਟੇਕੀ ਜਾਣਗੇ, ਠੀਕ ਆ ਜੀ। ਤੇ ਇੱਧਰ ਹੈਗਾ ਜੀ ਸਰੋਵਰ, ਬਹੁਤ ਵਧੀਆ ਸਰੋਵਰ ਬਣਿਆ ਹੋਇਆ ਹੈ। ਤੁਹਾਨੂੰ ਨਾ ਸਾਰੇ ਆਪਾਂ ਡੇਰਾ ਦਿਖਾਵਾਂਗੇ, ਤੁਸੀਂ ਦੇਖਦੇ ਰਹੋ। ਨਾਲ ਥੋੜਾ ਜਿਹਾ ਤੁਹਾਨੂੰ ਇਤਿਹਾਸ ਦੱਸ ਦਿੰਦੇ ਹਾਂ, ਹਨਾ, ਬਾਬਾ ਬੀਰਮ ਦਾਸ ਜੀ ਬਾਰੇ। ਕਿਉਂਕਿ ਜੀ ਜਿਸ ਜਗ੍ਹਾ 'ਤੇ ਆਪਾਂ ਜਾਂਦੇ ਹਾਂ, ਜੇ ਉਸ ਜਗ੍ਹਾ ਦਾ ਇਤਿਹਾਸ ਨਾ ਪਤਾ ਹੋਵੇ ਨਾ, ਫਿਰ ਮਤਲਬ ਪਤਾ ਨਹੀਂ ਲੱਗਦਾ ਹੈਗਾ ਵੀ ਇਹ ਜਗ੍ਹਾ ਕਿਸ ਚੀਜ਼ ਨਾਲ ਸੰਬੰਧਿਤ ਆ, ਵੀ ਇਹਦਾ ਇਤਿਹਾਸ ਕੀ ਆ। ਜ਼ਰੂਰ ਪਤਾ ਹੋਣਾ ਚਾਹੀਦਾ ਸਾਰਿਆਂ ਨੂੰ ਇਸ ਸਥਾਨ ਦੇ ਇਤਿਹਾਸ ਬਾਰੇ। ਤਾਂ ਕਰਕੇ ਤੁਹਾਨੂੰ ਇਤਿਹਾਸ ਦੱਸਦੇ ਆ, ਤੁਸੀਂ ਵੀਡੀਓ ਨਾਲ ਦੀ ਨਾਲ ਦੇਖੀ ਜਾਇਓ, ਨਾਲੇ ਇਤਿਹਾਸ ਸੁਣੀ ਜਾਇਓ। ਤੇ ਹਾਂਜੀ, ਜਿਹੜਾ ਇਹ ਡੇਰਾ ਨਾ ਧੰਨ ਧੰਨ ਬਾਬਾ ਬੀਰਮ ਦਾਸ ਜੀ ਮਹਾਰਾਜ ਬਦੋਸ਼ੀ ਕਲਾਂ ਵਾਲਿਆਂ ਦਾ। ਤੇ ਜਿਹੜੇ ਧੰਨ ਧੰਨ ਬਾਬਾ ਬੀਰਮ ਦਾਸ ਜੀ ਸੀ, ਉਹਨਾਂ ਦਾ ਅਸਲੀ ਨਾਮ ਰਤਨ ਦਾਸ ਸੀਗਾ। ਉਹਨਾਂ ਦਾ ਜਨਮ ਲਖਨੌਰ ਸਾਹਿਬ, ਜ਼ਿਲ੍ਹਾ ਅੰਬਾਲਾ ਵਿੱਚ ਹੋਇਆ ਸੀਗਾ। ਬਾਬਾ ਬੀਰਮ ਦਾਸ ਜੀ ਜਿਹੜੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸੀਗੇ, ਉਹਨਾਂ ਦੇ ਮਾਮਾ ਜੀ ਨੇ ਰਿਸ਼ਤੇ ਵਿੱਚ, ਤੇ ਮਾਤਾ ਗੁਜਰੀ ਜੀ ਦੇ ਚਾਚੇ ਦੇ ਲੜਕੇ ਸੀਗੇ। ਇਹਨਾਂ ਦਾ ਜਾਣੀ ਸੰਬੰਧ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨਾਲ ਆ, ਮਾਤਾ ਗੁਜਰ ਜੀ ਕੌਰ ਨਾਲ। ਤੇ ਬਾਬਾ ਬੀਰਮ ਦਾਸ ਜੀ ਮਾਤਾ ਗੁਜਰ ਜੀ ਨਾਲ ਬਹੁਤ ਜ਼ਿਆਦਾ ਉਹਨਾਂ ਨੇ ਬਚਪਨ ਬਿਤਾਇਆ, ਬਹੁਤ ਜ਼ਿਆਦਾ ਖੇਲੇ ਨੇ, ਬਹੁਤ ਇਹਨਾਂ ਦਾ ਆਪਸ ਵਿੱਚ ਪ੍ਰੇਮ ਸੀਗਾ।
ਅਤੇ ਜਿਹੜੇ ਬਾਬਾ ਬੀਰਮ ਦਾਸ ਜੀ ਸੀਗੇ, ਇਹਨਾਂ ਦੀ ਭਜਨ ਬੰਦਗੀ ਬਹੁਤ ਜ਼ਿਆਦਾ ਸੀਗੀ, ਬਹੁਤ ਜਾਣੀ ਉੱਚੀ ਅਵਸਥਾ ਦੇ ਮਾਲਕ ਸੀਗੇ। ਬਾਬਾ ਬੀਰਮ ਦਾਸ ਜੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਜੀ ਨੂੰ ਅਨੰਦਪੁਰ ਸਾਹਿਬ ਮਿਲਣ ਗਏ ਸੀਗੇ, ਤਾਂ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੇ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਦਰਬਾਰ ਸਜਾਇਆ ਹੋਇਆ ਸੀਗਾ ਅਤੇ ਸੰਗਤਾਂ ਵਿੱਚ ਬੈਠੇ ਸੀਗੇ। ਅਤੇ ਬਾਬਾ ਬੀਰਮ ਦਾਸ ਜੀ ਸਿਰਫ ਉਹਨਾਂ ਉਸ ਟਾਈਮ ਨਾ ਲੰਗੋਟ ਪਹਿਨਦੇ ਹੁੰਦੇ ਸੀਗੇ ਅਤੇ ਉਸ ਤੋਂ ਬਾਅਦ ਇਹਨਾਂ ਨੇ ਲੰਗੋਟ ਪਹਿਨਣਾ ਬੰਦ ਕਰਿਆ, ਫਿਰ ਇਹ ਨਗਨ ਸੰਤ ਹੋ ਗਏ ਸੀਗੇ। ਪਹਿਲਾਂ ਲੰਗੋਟ, ਸਿਰਫ ਲੰਗੋਟ ਲਾਉਂਦੇ ਹੁੰਦੇ ਸੀਗੇ। ਜਦੋਂ ਇਹ ਦਰਬਾਰ ਦੇ ਵਿੱਚ ਪਹੁੰਚੇ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਦੇਖਿਆ ਬੜੇ ਧਿਆਨ ਨਾਲ ਅਤੇ ਉਹਨਾਂ ਤੋਂ ਪੁੱਛਿਆ ਹੈ ਨਾ ਵੀ ਤੁਸੀਂ ਕੌਣ ਹੋ ਤਾਂ ਕਿੱਥੋਂ ਆਏ ਹੋ? ਤਾਂ ਬਾਬਾ ਬੀਰਮ ਦਾਸ ਜੀ ਨੇ ਉਹਨਾਂ ਨੂੰ ਦੱਸਿਆ ਵੀ ਮੈਂ ਤੁਹਾਡੇ ਮਾਮਾ ਜੀ ਹਾਂ ਅਤੇ ਮੈਂ ਲਖਨੌਰ ਤੋਂ ਆਇਆ। ਅਤੇ ਇੰਨਾ ਸੁਣਦੇ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਬੀਰਮ ਦਾਸ ਜੀ ਨੂੰ ਮੱਥਾ ਟੇਕਿਆ ਅਤੇ ਮੱਥਾ ਟੇਕ ਕੇ ਉਹਨਾਂ ਦਾ ਬੜਾ ਸਤਿਕਾਰ ਕੀਤਾ ਅਤੇ ਅੰਦਰ ਮਾਤਾ ਜੀ ਕੋਲ ਲੈ ਗਏ। ਮਾਤਾ ਜੀ ਨੇ ਜਦ ਉਹਨਾਂ ਨੂੰ ਦੇਖਿਆ, ਬਹੁਤ ਸਤਿਕਾਰ ਦਿੱਤਾ ਬਾਬਾ ਬੀਰਮ ਦਾਸ ਜੀ ਨੂੰ। ਅਤੇ ਗੁਰੂ ਜੀ ਕੋਲ ਕੁਝ ਦਿਨ ਹੈ ਨਾ ਬਾਬਾ ਬੀਰਮ ਦਾਸ ਜੀ ਰੁਕੇ ਸੀਗੇ। ਉੱਥੇ ਕੁਝ ਦਿਨ ਰੁਕਣ ਤੋਂ ਬਾਅਦ ਅਨੰਦਪੁਰ ਸਾਹਿਬ ਤੋਂ ਫਿਰ ਲਖਨੌਰ ਚਲੇ ਗਏ ਸੀਗੇ। ਮਾਤਾ ਗੁਜਰ ਜੀ ਨੇ ਜਦ ਫਿਰ ਉਹਨਾਂ ਦੇ ਗਿਆਂ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੂੰ ਦੱਸਿਆ ਵੀ ਜਿਹੜੇ ਤੁਹਾਡੇ ਮਾਮਾ ਜੀ ਨੇ, ਇਹਨਾਂ ਦੀ ਪਿਛਲੇ ਜਨਮਾਂ ਦੀ ਬਹੁਤ ਜ਼ਿਆਦਾ ਭਜਨ ਬੰਦਗੀ ਆ ਅਤੇ ਉਹ ਇਸ ਆਸ ਵਿੱਚ ਆਏ ਸੀਗੇ ਵੀ ਤੁਸੀਂ ਉਹਨਾਂ 'ਤੇ ਕਿਰਪਾ ਕਰੋਗੇ ਹੈ ਨਾ, ਵੀ ਉਹ ਇਸ ਲਈ ਗੁਰੂ ਗੋਬਿੰਦ ਸਿੰਘ ਜੀ ਕੋਲ ਆਏ ਸੀਗੇ ਵੀ ਉਹਨਾਂ 'ਤੇ ਕਿਰਪਾ ਕਰੋਗੇ ਤੁਸੀਂ, ਅਤੇ ਪਰ ਤੁਸੀਂ ਹੈ ਨਾ ਉਹਨਾਂ ਦੇ ਚਰਨਾਂ ਵਿੱਚ ਸੀਸ ਧਰ ਕੇ ਮੱਥਾ ਵੀ ਟੇਕ ਦਿੱਤਾ ਹੈ ਨਾ, ਪਰ ਉਹਨਾਂ 'ਤੇ ਤੁਸੀਂ ਕਿਰਪਾ ਦ੍ਰਿਸ਼ਟੀ ਨਹੀਂ ਕੀਤੀ, ਮਾਤਾ ਜੀ ਨੇ ਗੁਰੂ ਜੀ ਨੂੰ ਕਿਹਾ। ਅਤੇ ਇਹ ਸੁਣ ਕੇ ਗੁਰੂ ਗੋਬਿੰਦ ਸਿੰਘ ਜੀ ਹੱਸ ਪਏ ਹੈ ਨਾ। ਉਹ ਕਹਿਣ ਲੱਗੇ, ਮਾਤਾ ਜੀ, ਅਸੀਂ ਆਪਣੇ ਮਾਮਾ ਜੀ ਨੂੰ ਮੱਥਾ ਟੇਕਿਆ ਅਤੇ ਭਾਵੇਂ ਉਹਨਾਂ ਦੀ ਹੈ ਨਾ ਭਜਨ ਬੰਦਗੀ ਬਹੁਤ ਜ਼ਿਆਦਾ ਹੈ, ਪਰ ਕਿਰਪਾ ਲੈਣ ਲਈ, ਉਹ ਕਹਿੰਦੇ ਵੀ ਕਿਰਪਾ ਲੈਣ ਲਈ ਮਾਮਾ ਬਣ ਕੇ ਨਹੀਂ, ਸਗੋਂ ਦਾਸ ਬਣ ਕੇ ਆਉਣਾ ਪੈਂਦਾ ਹੈ। ਅਤੇ ਜਦੋਂ ਬਾਬਾ ਬੀਰਮ ਦਾਸ ਜੀ ਨੂੰ ਇਹ ਪਤਾ ਲੱਗਿਆ, ਬਾਬਾ ਬੀਰਮ ਦਾਸ ਜੀ ਹੈ ਨਾ ਭਜਨ ਬੰਦਗੀ ਲਈ ਨਿਕਲ ਪਏ ਅਤੇ ਇੱਕ ਸਥਾਨ 'ਤੇ ਜਾ ਕੇ ਉਹਨਾਂ ਨੇ ਸਮਾਧੀ ਲਾ ਲਈ। ਅਤੇ ਉਹ ਆਪਣੀ ਸਮਾਧੀ ਦੇ ਵਿੱਚ ਇੰਨੇ ਜ਼ਿਆਦਾ ਲੀਨ ਹੋ ਗਏ, ਮਤਲਬ ਉਹਨਾਂ ਦੇ ਸਰੀਰ ਦੇ ਆਲੇ ਦੁਆਲੇ ਨਾ ਜਿਹੜੀਆਂ ਸੱਪ ਹੁੰਦੇ ਨੇ, ਸੱਪਾਂ ਨੇ ਖੁੱਡਾਂ, ਜਿਨ੍ਹਾਂ ਨੂੰ ਆਪਾਂ ਬਿਰਮੀਆਂ ਕਹਿੰਦੇ ਹਾਂ ਹੈ ਨਾ, ਉਹ ਬਣਾ ਲਈਆਂ ਸੀਗੀਆਂ। ਪਰ ਬਾਬਾ ਬੀਰਮ ਦਾਸ ਜੀ ਨੂੰ ਬਿਲਕੁਲ ਵੀ ਪਤਾ ਨਹੀਂ ਸੀਗਾ ਅਤੇ ਉਹ ਆਪਣੀ ਸਮਾਧੀ ਦੇ ਵਿੱਚ ਪੂਰੀ ਤਰ੍ਹਾਂ ਲੀਨ ਸੀਗੇ। ਅਤੇ ਫਿਰ ਆਲੇ ਦੁਆਲੇ ਦੇ ਇਲਾਕੇ ਦੇ ਵਿੱਚ ਹੈ ਨਾ ਬਿਰਮੀ ਵਾਲੇ ਸਾਧੂਆਂ ਦੇ, ਸੰਤਾਂ ਦੇ ਨਾਂ ਨਾਲ ਉਹ ਜਾਣੇ ਜਾਣ ਲੱਗੇ ਅਤੇ ਤਾਂ ਕਰਕੇ ਉਹਨਾਂ ਦਾ ਨਾਮ ਰਤਨ ਦਾਸ ਤੋਂ ਬਾਬਾ ਬੀਰਮ ਦਾਸ ਜੀ ਪੈ ਗਿਆ ਸੀਗਾ। ਅਤੇ ਇਹ ਸੀਗੀ ਹੈ ਨਾ। ਸੋ ਬਾਬਾ ਬੀਰਮ ਦਾਸ ਜੀ ਦੀ ਭਜਨ ਬੰਦਗੀ ਬਹੁਤ ਜ਼ਿਆਦਾ ਸੀਗੀ। ਇਹ ਸੀਗਾ ਉਹਨਾਂ ਦਾ ਇਤਿਹਾਸ। ਇਤਿਹਾਸ ਦੇ ਵਿੱਚ ਉਹਨਾਂ ਦੀ ਉਮਰ 321 ਸਾਲ ਦੱਸੀ ਗਈ ਆ ਅਤੇ ਬਹੁਤ ਜ਼ਿਆਦਾ ਜਾਣੀ ਪਹੁੰਚੇ ਹੋਏ ਸੰਤ ਨੇ। ਬਾਕੀ ਜਿੰਨੇ ਵੀ ਡੇਰੇ ਹੋਏ ਨੇ, ਇਹਨਾਂ ਦੇ ਪੰਜ ਚੇਲੇ ਸੀਗੇ। ਜਿੰਨੇ ਵੀ ਮਤਲਬ ਡੇਰੇ ਵਗੈਰਾ ਹੋਏ ਨੇ, ਇੱਥੋਂ ਹੀ ਹੋਏ ਨੇ, ਹੈ ਨਾ। ਇਹ ਤੋਂ ਬਾਅਦ ਜਿਵੇਂ ਕਿ ਬਾਬਾ ਮਸਤ ਰਾਮ ਜੀ ਨੂੰ ਵੀ ਤੁਸੀਂ ਜਾਣਦੇ ਹੋ, ਉਹ ਵੀ ਇਹਨਾਂ ਦੇ ਚੇਲੇ ਹੀ ਨੇ। ਅਤੇ ਬਾਬਾ ਬੀਰਮ ਦਾਸ ਜੀ ਦੇ ਬਹੁਤ ਜ਼ਿਆਦਾ ਭਜਨ ਬੰਦਗੀ ਸੀਗੀ ਇਹਨਾਂ ਦੀ। ਇੱਥੇ ਨਾ ਹਰ ਇੱਕ ਸੁੱਖਨਾ ਬਾਹਰ ਆਉਂਦੀ ਆ। ਜਿਹੜੀ ਤੁਸੀਂ ਇੱਥੇ ਇੱਕ ਹੋਰ ਸਮਾਧ ਦੇਖੀ ਆ ਬੀਬੀ ਜਿਉਣੀ ਜੀ ਦੀ, ਹੈ ਨਾ।
ਹੈਗੇ ਟੇਕਿਆ ਮੱਥਾ।
ਇਹ ਵੀ ਮਤਲਬ ਬਾਬਾ ਬੀਰਮ ਦਾਸ ਜੀ ਦੀ ਇਹਨਾਂ ਨੇ ਬਹੁਤ ਜ਼ਿਆਦਾ ਸੇਵਾ ਕਰੀ ਆ ਅਤੇ ਇਹਨਾਂ ਦਾ ਵੀ ਆਪਦਾ ਹੀ ਇਤਿਹਾਸ ਆ ਬੀਬੀ ਜਿਉਣੀ ਜੀ ਦਾ, ਅਤੇ ਬਹੁਤ ਇਹਨਾਂ ਨੇ ਸੇਵਾ ਕਰੀ ਆ। ਫਿਰ ਇਹ ਚੇਲੇ ਸੀਗੇ ਇਹਨਾਂ ਦੇ ਅਤੇ ਇਹਨਾਂ ਦੀ ਵੀ ਸਮਾਧ ਇੱਥੇ ਸਥਿਤ ਆ। ਅਤੇ ਇੱਥੇ ਜੀ ਆਪਾਂ ਪਹੁੰਚ ਚੁੱਕੇ ਸੀਗੇ ਅਤੇ ਸਾਰੇ ਕਿਤੇ ਆਪਾਂ ਨੇ ਮੱਥਾ ਟੇਕ ਲਿਆ ਅਤੇ ਇਸ ਤੋਂ ਬਾਅਦ ਫਿਰ ਆਪਾਂ ਲੰਗਰ ਹਾਲ ਦੇ ਵਿੱਚ ਜਾਵਾਂਗੇ। ਅਤੇ ਜਿਹੜੇ ਇਹ ਨੇ ਸਾਡੇ ਮਾਸੜ ਜੀ ਨੇ, ਮਤਲਬ ਮੇਰੀ ਜਿਹੜੀ ਨਣਦ ਆ ਉਹਨਾਂ ਦੇ ਸਹੁਰਾ ਸਾਹਿਬ ਨੇ, ਅਤੇ ਇਹ ਬਾਪੂ ਜੀ ਇੱਥੇ ਮੱਥਾ ਟੇਕ ਰਹੇ ਸੀਗੇ ਸਾਰੇ ਕਿਤੇ। ਅਤੇ ਬਹੁਤ ਜ਼ਿਆਦਾ ਦੇਖੋ ਹੈ ਨਾ, ਕਿੰਨੀ ਸਵੇਰ ਦਾ ਟਾਈਮ ਆ, ਸਾਰੇ ਪਾਸੇ ਸਫਾਈ ਬਿਲਕੁਲ ਹੋ ਚੁੱਕੀ ਆ। ਕਿਤੇ ਵੀ ਤੁਹਾਨੂੰ ਕੁਛ ਵੀ ਗਿਰਿਆ ਹੋਇਆ ਨਹੀਂ ਦਿਖੂਗਾ, ਕੋਈ ਪੱਤਾ, ਕੋਈ ਕਾਗਜ਼, ਕੋਈ ਲਿਫਾਫਾ, ਹੈ ਨਾ, ਬਿਲਕੁਲ ਨਹੀਂ ਦਿਖੂਗਾ। ਦੇਖੋ ਕਿੰਨੀ ਹੈ ਨਾ ਸਫਾਈ ਦਾ ਧਿਆਨ ਰੱਖਿਆ ਗਿਆ ਡੇਰੇ ਦੇ ਵਿੱਚ, ਬਹੁਤ ਜ਼ਿਆਦਾ ਯਾਨੀ ਸਫਾਈ ਆ। ਦੇਖ ਲਓ ਹੁਣ ਅਸੀਂ 6 ਵਜੇ ਪਹੁੰਚ ਗਏ ਇੱਥੇ, ਜਦ ਤੱਕ ਸਾਰੇ ਕਿਤੇ ਸਫਾਈ ਹੋ ਚੁੱਕੀ ਸੀਗੀ। ਅਤੇ ਲੰਗਰ ਹਾਲ ਵੀ ਬਹੁਤ ਜ਼ਿਆਦਾ ਸਾਫ਼ ਆ ਅਤੇ ਬਹੁਤ ਬੜਾ ਲੰਗਰ ਹਾਲ ਆ। ਅਤੇ ਜਿੰਨੀ ਕੁ ਆਪਾਂ ਤੋਂ ਵੀਡੀਓ ਬਣ ਸਕੀ, ਆਪਾਂ ਨੇ ਉਨੀ ਕੁ ਵੀਡੀਓ ਬਣਾਈ ਆ। ਅਤੇ ਇੱਥੇ ਨਾ ਇੱਕ ਹੋਰ ਮੈਨੂੰ ਬਹੁਤ ਵਧੀਆ ਲੱਗਿਆ, ਜਿਹੜੀ ਸੁੱਚਮਤਾ ਬਹੁਤ ਜਾਣੀ ਧਿਆਨ ਰੱਖਿਆ ਗਿਆ। ਦੇਖੋ ਇੱਥੇ ਭਾਂਡੇ ਬਿਲਕੁਲ ਵੀ ਸਰਫ ਨਾਲ ਨਹੀਂ ਮਾਂਜੇ ਜਾਂਦੇ ਹੈਗੇ, ਇਹ ਰਾਖ ਨਾਲ ਮਾਂਜੇ ਜਾਂਦੇ ਨੇ। ਜਿਹੜੀ ਆਪਣੇ ਚੁੱਲ੍ਹੇ ਦੀ ਰਾਖ ਹੁੰਦੀ ਹੈ ਨਾ, ਉਹਦੇ ਨਾਲ ਮਾਂਜ ਹੁੰਦੇ ਨੇ, ਉਹਦੇ ਨਾਲ ਸੁੱਚਮ ਕਰੇ ਜਾਂਦੇ ਨੇ ਅਤੇ ਬਾਅਦ 'ਚ ਲੀਰਾਂ ਨਾਲ ਸਾਫ਼ ਕਰੇ ਜਾਂਦੇ ਨੇ। ਬਿਲਕੁਲ ਵੀ ਸਰਫ ਨਹੀਂ ਵਰਤਦੇ ਹੈਗੇ, ਚਾਹੇ ਬੜੇ ਭਾਂਡੇ ਨੇ ਚਾਹੇ ਛੋਟੇ ਨੇ, ਰਾਖ ਦੇ ਨਾਲ ਹੀ ਸਾਫ਼ ਕੀਤੇ ਜਾਂਦੇ ਨੇ। ਅਤੇ ਭਾਂਡੇ ਇੰਨੀ ਜ਼ਿਆਦਾ ਚਮਕ ਆਉਂਦੀ ਆ, ਬਹੁਤ ਜ਼ਿਆਦਾ ਚਮਕ ਆਉਂਦੀ ਆ ਭਾਂਡੇ ਦੇ ਉੱਤੇ ਵੀ। ਬਹੁਤ ਜਾਣੀ ਜ਼ਿਆਦਾ ਸਫਾਈ ਦਾ ਧਿਆਨ ਰੱਖਿਆ ਗਿਆ ਇੱਥੇ। ਅਤੇ ਇੱਥੇ ਜੀ ਭੋਗ ਪੈ ਚੁੱਕਿਆ ਸੀਗਾ ਅਤੇ ਅਰਦਾਸ ਹੋ ਰਹੀ ਸੀਗੀ। ਅਤੇ ਅਰਦਾਸ ਤੋਂ ਬਾਅਦ ਫਿਰ ਸਾਰਿਆਂ ਨੂੰ ਆਰਤੀ ਦਿੱਤੀ ਇਹਨਾਂ ਨੇ, ਜਿਵੇਂ ਕਿ ਰਾਤ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਸੀਗਾ ਆਰਤੀ। ਅਤੇ ਇਸ ਤੋਂ ਭੋਗ ਪੈਣ ਤੋਂ ਬਾਅਦ ਵੀ ਇਹਨਾਂ ਨੇ ਆਰਤੀ ਦਿੱਤੀ। ਅਤੇ ਉਹ ਜਿਹੜਾ ਸਾਹਮਣੇ ਚਿੱਟੀ ਸ਼ਰਟ ਵਾਲਾ, ਟੀ ਸ਼ਰਟ ਵਾਲਾ, ਉਹ ਆਪਣਾ ਭਾਣਜਾ।
ਚਰਨ ਕਮਲੋਂ ਕਾ ਧਿਆਨ
ਅਤੇ ਬਸ ਜੀ, ਇੱਧਰ ਅਰਦਾਸ ਹੋਣ ਤੋਂ ਬਾਅਦ ਫਿਰ ਪ੍ਰਸ਼ਾਦਾ ਛਕ ਕੇ ਉਸ ਤੋਂ ਬਾਅਦ ਆਪਾਂ ਸੇਵਾ ਕਰਾਂਗੇ ਲੰਗਰ ਹਾਲ ਦੇ ਵਿੱਚ। ਤੇ ਬਾਕੀ ਰਿਸ਼ਤੇਦਾਰ ਤਾਂ ਬਾਅਦ ਦੇ ਵਿੱਚ ਆਏ ਸੀਗੇ, ਕਿਉਂਕਿ ਜੀ ਫਿਰ ਦਿਨ ਚੜ੍ਹੇ ਹੀ ਆਉਣਾ ਸੀਗਾ ਰਿਸ਼ਤੇਦਾਰਾਂ ਨੇ। ਇਹਨਾਂ ਨੇ ਭੋਗ ਇਹ ਸਾਜਰੇ ਸਮਾਪਤੀ ਕਰ ਦਿੰਦੇ ਨੇ ਭੋਗ ਦੀ। ਬਾਕੀ ਫਿਰ ਲੰਗਰ ਤਾਂ ਸ਼ਾਮ ਤੱਕ ਚੱਲਦਾ ਰਹਿੰਦਾ ਹੈ, ਵੀ ਰਿਸ਼ਤੇਦਾਰ ਆਈ ਜਾਂਦੇ ਨੇ, ਜਾਈ ਜਾਂਦੇ ਨੇ ਮੱਥਾ ਟੇਕ ਕੇ। ਤੇ ਲੰਗਰ ਤਾਂ ਵੈਸੇ ਵੀ ਇੱਥੇ ਚੱਲਦਾ ਰਹਿੰਦਾ। ਪਿੱਛੇ ਹੈ ਨਾ ਆਪਣੇ ਜਿਹੜੇ ਸਰਾਧ ਲੰਘੇ ਨੇ, ਉਦੋਂ ਇੱਥੇ ਬਹੁਤ ਭਾਰੀ ਮੇਲਾ ਲੱਗਿਆ ਹੈ। ਤੇ ਮੈਂ ਤਾਂ ਪਹਿਲੀ ਵਾਰ ਗਈ ਸੀਗੀ ਇੱਥੇ, ਪਹਿਲੀ ਵਾਰ ਦੇਖਿਆ ਸੀਗਾ। ਦੇਖ ਕੇ ਜਾਂਚੀ ਜਸਕਰਨ ਉਹਨਾਂ ਨੇ ਵੀ ਅਸੀਂ ਜਾਂਚੀ ਸਾਰੇ ਪਹਿਲੀ ਵਾਰ ਗਏ ਸੀਗੇ। ਜਸਕਰਨ ਹੋਣੀ ਤਾਂ ਚੱਲ ਛੁੱਟੀਆਂ 'ਚ ਰਹਿਣ ਜਾਂਦੇ ਨੇ, ਉਦੋਂ ਉਹ ਚਲੇ ਜਾਂਦੇ ਨੇ ਉੱਥੇ, ਦੇਖਿਆ ਹੋਇਆ ਸੀਗਾ ਉਹਨਾਂ ਨੇ ਡੇਰਾ। ਜਾਂਚੀ ਮੈਂ ਪਹਿਲੀ ਵਾਰ ਗਈ ਸੀਗੀ। ਬਹੁਤ ਜਾਂਚੀ ਵਧੀਆ ਲੱਗਿਆ ਜਾ ਕੇ ਇੱਥੇ, ਮਨ ਨੂੰ ਬਹੁਤ ਸ਼ਾਂਤੀ ਮਿਲੀ ਆ। ਇੱਥੇ ਹਰ ਇੱਕ ਸੁੱਖਨਾ ਬਾਹਰ ਆਉਂਦੀ ਹੈ, ਜੋ ਵੀ ਸੁੱਖਦੇ ਆ ਹੈ ਨਾ ਲੋਕ। ਬਹੁਤ ਵਧੀਆ ਇੱਥੇ ਦਾ ਮਾਹੌਲ ਵੀ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਸੀਗਾ ਜਾਂਚੀ ਡੇਰਾ।
ਅੰਤ ਪੂਰਨ ਪਰਮੇਸ਼ਰ ਦੇ ਮਹਾਵਾਕਾਂ ਅਨੁਸਾਰ ਸੰਪੂਰਨ ਭੋਗ ਪੈ ਚੁੱਕੇ ਹਨ। ਬਾਣੀ ਪੜ੍ਹੀ ਸੁਣੀ ਸੱਚਖੰਡ ਪ੍ਰਵਾਨ ਕਰਨੀ, ਜਿਨ੍ਹਾਂ ਭਾਵਨਾਵਾਂ ਕੋ ਮੁਖ ਲੈ ਕੇ ਆਪ ਜੀ ਦੇ ਸੇਵਕਾਂ ਨੇ ਓਟ ਆਸਰੇ ਲਏ ਹਨ, ਸੋ ਸੋ ਭਾਵਨਾਵਾਂ ਪੂਰਨ ਕਰਨੀਆਂ, ਜੈ ਜੈਕਾਰ ਕਰਨੇ, ਕਿਰਪਾ ਕਰਨੀ ਗੁਰੂ ਗਰੀਬ ਨਿਵਾਜ। ਆਪ ਜੀ ਦੇ ਸੇਵਕ ਪਰਿਵਾਰ ਵੱਲੋਂ ਇਸ ਸਮੇਂ ਆਪ ਜੀ ਕੇ ਤਾਈਂ ਸੁੰਦਰ ਪੁਸ਼ਾਕੇ ਪੂਜਨ ਕੀਤੇ ਹਨ। ਧਰਮ ਕਾਰਜੋਂ ਕੇ ਲਿਏ ਮਾਇਆ ਪੂਜਨ ਕੀਤੀ ਹੈ। ਸੁੱਚ ਪਵਿੱਤਰਤਾ ਕਰਾ ਕਰਕੇ ਕੜਾਹ ਪ੍ਰਸਾਦ ਕੀ ਦੇਗ ਗੁਰੂ ਪ੍ਰਮਾਤਮਾ ਅਰਪਣ ਕਰੀ ਹੈ। ਸਾਹਿਬ ਕੋ ਭੋਗ ਲਗੇ। ਸੀਤ ਪ੍ਰਸਾਦ ਪਿਆਰੀ ਸੰਗਤ ਵਿੱਚ ਵਰਤੇ, ਕਿਰਪਾ ਆਪ ਜੀ ਦੀ ਵਰਤੇ। ਜਿਨ੍ਹਾਂ ਭਾਵਨਾਵਾਂ ਕੋ ਮੁਖ ਲੈ ਕੇ ਸੁੰਦਰ ਪੁਸ਼ਾਕੇ ਪੂਜਨ ਕੀਤੇ, ਮਾਇਆ ਪੂਜਨ ਕੀਤੀ, ਭੋਗ ਲਵਾਏ, ਸੋ ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੁੱਖ ਦਰਿਦਰ ਸਭ ਦੂਰ ਕਰਨੇ। ਆਈਆਂ ਸੰਗਤਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਜੈ ਜੈਕਾਰ ਕਰਨੇ, ਖੁਸ਼ੀਆਂ ਸੰਤਾਂ ਮਹਾਂਪੁਰਖਾਂ ਨੂੰ ਸਰੀਰਕ ਤੰਦਰੁਸਤੀ ਬਖਸ਼ਣੀ, ਨਾਮਦਾਨ ਦੀ ਬਖਸ਼ੀਸ਼ ਬਖਸ਼ਣੀ, ਡੇਰੇ ਕੋ ਆਵਾਦਾਨ ਰੱਖਣਾ, ਨਗਰ ਖੇੜਿਆਂ ਵਿੱਚ ਸੁਖ ਆਨੰਦ ਵਰਤਾਉਣਾ, ਅੰਨ ਧਨ ਦੇ ਭੰਡਾਰੇ ਭਰਨੇ, ਜੋ ਦਰ ਆਵੇ ਸੋ ਰਾਜੀ ਜਾਵੇ। ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਲਓ ਜੀ, ਹੁਣ ਆਪਾਂ ਚੱਲੇ ਘਰ ਨੂੰ। ਘਰੇ ਜਾ ਕੇ ਉਸ ਤੋਂ ਬਾਅਦ ਫਿਰ ਦੂਈ ਭੈਣ ਕੋਲ ਚੱਲਦੇ ਹਾਂ, ਉਹ ਵੀ ਆਏ ਹੋਏ ਨੇ, ਉਹਨਾਂ ਨਾਲ ਉਹਨਾਂ ਦੇ ਪਿੰਡ ਨੂੰ ਲੰਘ ਜਾਣਾ ਆਪਾਂ ਨੇ।
ਧੁੱਪਾਂ ਲੱਗਦੀਆਂ। ਉੱਥੋਂ ਤਾਂ ਆਪਾਂ ਆ ਗਏ ਸੀਗੇ, 12:30 ਹੋ ਗਏ ਤੇ ਹੁਣ ਆਪਾਂ ਦੂਈ ਭੈਣ ਕੋਲ ਚੱਲਾਂਗੇ, ਵੱਡੀ ਭੈਣ ਕੋਲ। ਉੱਥੇ ਵੀ ਜਾ ਕੇ ਆਉਂਦੇ ਹਾਂ। ਆ ਫਿਰਦੇ ਨੇ ਸਾਰੇ। ਬੱਚੇ ਫਿਰਦੇ ਨੇ।
ਓਏ ਓਏ।
ਫੁਗਰੀ।
ਯੋ ਯੋ ਯੋ, ਬੈਠੇ ਅਮਰੀਕਾ ਬਿਨਾਂ ਬੈਂਡ ਤੋਂ ਬਿਨਾਂ।
ਸਹਿਜ ਉਰੇ, ਸਹਿਜ ਉਰੇ ਪੁੱਤ। ਚੱਲੀਏ, ਟਾਈਮ ਹੋ ਗਿਆ ਕਾਫੀ, ਫਿਰ ਘਰ ਨੂੰ ਜਾਣ ਨੂੰ ਲੇਟ ਹੋ ਜਾਣਾ ਆਪਾਂ ਨੇ।
ਮੈਂ ਨਹਾਣਾ।
ਹੁਣ ਕਿੱਥੇ ਨਹਾਉਣਾ? ਪਟਕਾ ਬਣਾ, ਪਟਕਾ। ਪਹਿਲਾਂ ਪੱਗ ਬੰਨੀ ਫਿਰਦਾ ਸੀ, ਖੋਲ ਲਈ ਉਹਨੇ ਤੇ ਹੁਣ ਬਣਾ ਲਾ। ਆ ਆਪਣਾ ਸ਼ਰਾਰਤੀ ਮੁੰਡਾ। ਹੈਲੋ ਕਹਿ, ਹੈਲੋ ਕਹਿ।
ਹਾਂ।
ਮੈਂ ਵੀਡੀਓ ਰਹਿਣ ਦੇ, ਨਹੀਂ ਛੱਡਣੀ ਨਹੀਂ, ਫੋਨ ਨਹੀਂ ਛੱਡਣਾ ਭੂਆ ਇਹਦਾ। ਉਹ ਸਹਿਜ ਹੈ ਕਿੱਥੇ? ਗੇਮ ਡਾਊਨਲੋਡ ਕਰਦੇ ਕਹਿੰਦਾ।
ਡਾਊਨਲੋਡ ਹੋਈ।
ਬੱਸ ਵਾਲੀ ਚਲਾ ਲੈਂਦਾ।
ਪੱਗ ਬੰਨ੍ਹਦਾ, ਪੱਗ ਬੰਨ੍ਹਦਾ।
ਹਾਂਜੀ, ਉੱਥੇ ਭੈਣ ਕੋਲ ਆਪਾਂ ਸਿਰਫ ਘੰਟਾ ਕੁ ਅਟਕੇ ਸੀਗੇ, ਕਿਉਂਕਿ ਜੀ ਵਾਪਸ ਆਉਣਾ ਸੀਗਾ। ਫਿਰ ਆਪਾਂ ਉੱਥੋਂ ਚਾਹ ਪਾਣੀ ਪੀ ਕੇ ਅਤੇ ਘੰਟਾ ਬੈਠ ਕੇ ਫਿਰ ਤੁਰ ਪਏ ਸੀਗੇ। ਇੱਥੇ ਫਿਰ ਆਪਾਂ ਇਹ ਖੰਨੇ ਤੋਂ ਬੱਸ ਬਹਿ ਗਏ ਸੀਗੇ। ਗੋਬਿੰਦਗੜ੍ਹ ਤੋਂ ਤਾਂ ਅਸੀਂ ਆਟੋ ਫੜ ਕੇ ਆਏ ਸੀਗੇ ਖੰਨੇ ਤੱਕ। ਅਤੇ ਬਸ ਜੀ ਆ ਕੇ ਹੁਣ ਘਰ ਦੇ ਕੰਮ ਕਾਰ ਵੀ ਦੇਖਣੇ ਅਤੇ ਇੱਦਾਂ ਸੀਗਾ ਵੀ ਰਾਤ ਰਹਿ ਕੇ ਆਏ ਸੀਗੇ, ਪਿੱਛੇ ਮੈਂਸ ਦਾ ਫਿਕਰ ਵੀ ਸੀਗਾ ਹੈ ਨਾ, ਉਹ ਵੀ ਸਾਂਭਣੀ ਸੀਗੀ ਜਾ ਕੇ। ਅਤੇ ਘਰ ਦੇ ਕੰਮਾਂ 'ਚ ਵੀ ਧਿਆਨ ਸੀਗਾ, ਚਲੋ ਵੀ ਚਲੋ ਹੁਣ ਚੱਲਦੇ ਹਾਂ ਘਰ ਨੂੰ, ਫੇਰ ਆ ਜਾਵਾਂਗੇ ਭੈਣ ਕੋਲ ਕਦੇ, ਫੇਰ ਰਾਤ ਰਹਿ ਕੇ ਜਾਵਾਂਗੇ ਵੱਡੀ ਭੈਣ ਕੋਲ। ਵੱਡੀ ਭੈਣ ਕੋਲ ਤਾਂ ਅਸੀਂ ਘੰਟਾ ਕੁ ਮਸਾਂ ਅਟਕੇ ਸੀਗੇ, ਉੱਥੇ ਸਾਨੂੰ ਟਾਈਮ ਲੱਗ ਗਿਆ। ਅਤੇ ਉੱਥੋਂ ਅਸੀਂ 12:30 ਪਤਾ ਨਹੀਂ 1 ਕੁ ਵਜੇ ਤੁਰੇ ਸੀਗੇ, ਹਾਂਜੀ। ਅਤੇ ਉੱਥੇ ਕਾਫੀ ਟਾਈਮ ਲੱਗ ਗਿਆ ਸੀਗਾ। ਵੈਸੇ ਤਾਂ ਭੈਣ ਨੇੜੇ ਹੀ ਆ ਇੱਧਰ, ਦੂਜੀ ਭੈਣ ਸਾਰਿਆਂ ਨਾਲੋਂ ਬੜੀ, ਅਤੇ ਉੱਥੇ ਤਾਂ ਮੈਨੂੰ ਲੱਗਦਾ 10-15 ਮਿੰਟ ਮਸਾਂ ਲੱਗਦੇ ਨੇ ਅਤੇ ਬੜੀ ਭੈਣ ਕੋਲ ਆਉਣ ਨੂੰ ਬਦੋਸ਼ੀ ਤੋਂ। ਅਤੇ ਬਾਕੀ ਜੀ ਆਪਾਂ ਆਪਣੀ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਜੀ। ਉਮੀਦ ਕਰਦੇ ਹਾਂ ਜੀ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਜੇ ਪਸੰਦ ਆਈ ਅਤੇ ਬਾਬਾ ਬੀਰਮ ਦਾਸ ਜੀ ਦਾ ਡੇਰਾ ਪਸੰਦ ਆਏ ਤਾਂ ਪਲੀਜ਼ ਕਮੈਂਟ ਜ਼ਰੂਰ ਕਰਿਓ ਤੇ ਧੰਨ ਧੰਨ ਬਾਬਾ ਬੀਰਮ ਦਾਸ ਜੀ ਜ਼ਰੂਰ ਲਿਖਿਓ ਕਮੈਂਟਾਂ ਦੇ ਵਿੱਚ। ਤੇ ਬਾਕੀ ਜੀ ਆਪਾਂ ਆਪਣੀ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।